ਡੇਰਾ ਬਾਬਾ ਗਾਜੀ ਦਾਸ ਜੀ ਪਿੰਡ ਲਸਾੜਾ ਵਿੱਖੇ ਬਾਬਾ ਗਾਜੀ ਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸ਼੍ਰੀ ਅਖੰਡ ਪਾਠਾਂ ਦੀ ਚੱਲ ਰਹੀ ਲੜੀ ਦੇ ਭੋਗ ਪਾਏ ਗਏ ਅਤੇ ਉਪਰੰਤ ਪ੍ਰਕਾਸ਼ ਕੀਤੇ ਗਏ। PT News Punjab ਦੇ ਨਾਲ ਲਸਾੜਾ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਦੇ ਪਰਿਵਾਰ ਦੇ ਉੱਪਰ ਧੰਨ ਧੰਨ ਬਾਬਾ ਗਾਜੀ ਦਾਸ ਮਹਾਰਾਜ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਇਸ ਭਾਗ ਪ੍ਰਾਪਤ ਹੋਇਆ ਹੈ ਸੇਵਾ ਕਰਨ ਦਾ। ਔਰ ਸਭ ਸਿੱਖ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਹਰਪਾਲ ਸਿੰਘ ਜੀ ਨੂੰ ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ ਦੋ ਦੇਹ ਅਰੋਗਤਾ ਬਖਸ਼ਣ, ਪਰਿਵਾਰ ਦੀਆਂ ਮਨੋਕਾਮਨਾ ਪੂਰੀਆਂ ਕਰਨ, ਕਿਉਂਕਿ ਸੰਗਤ ਵਿੱਚ ਸਮਾਂ ਕਾਫੀ ਹੋ ਗਿਆ। ਦੁਬਾਰੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ। ਭਾਈ ਰਾਮ ਸਿੰਘ ਆਪਣੇ ਰਾਜੂ ਦੀ ਕਰੋੜ ਪਰਿਵਾਰ ਬਣੀਆਂ ਔਰ ਉਸ ਤੋਂ ਨਾਲ ਲੱਗਦੇ ਹੀ ਬਾਬਾ ਸੰਤਾ ਸਿੰਘ ਜੀ ਆਪਣੀ ਕਿਰਪਾਲਤਾ ਕਰੇ। ਔਰ ਪਰਿਵਾਰ ਵੱਲੋਂ ਸਾਰੀ ਸਿੱਖ ਸੰਗਤ ਦਾ ਦਾਸ ਵੱਲੋਂ ਧੰਨਵਾਦ, ਜਿਨ੍ਹਾਂ ਦੀ ਬੜੀ ਦੇਣ ਹੈ ਨਗਰ ਨੂੰ, ਉਹਨਾਂ ਦੇ ਨਾਂ ਤੇ ਨਾਲ ਹੀ ਲੱਗਦੇ 30 31 29 30 31 ਉਹ ਸਿਉੜਾ ਵਾਲੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਆਪਾਂ ਹਰ ਸਾਲ ਕਰਵਾਉਂਦੇ ਹਾਂ। ਔਰ ਨਾਲ ਹੀ ਬਾਬਾ ਜੀ ਦਾ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ। ਸੰਗਤਾਂ ਨੂੰ ਇਹੀ ਬੇਨਤੀ ਹੈ ਵੀ ਜਿਨ੍ਹਾਂ ਵੀ ਸੰਗਤਾਂ ਨੇ, ਕਿਉਂਕਿ ਕਾਫੀ ਪਰਿਵਾਰ ਨੇ ਜਿਹੜੇ ਆਪਣੀ ਰਾਸ਼ਤਾਂ ਦੀ ਡਿਊਟੀ ਲਾ ਗਏ ਨੇ, ਕੋਈ ਘਿਓ ਦੀ ਜਾਂ ਚੀਨੀ ਦੀ ਜਾਂ ਰਿਫਾਈਂਡ ਦੀ ਜਾਂ ਆਟੇ ਦੀ, ਉਹ ਸੰਗਤਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਦੋਨਾਂ ਨਗਰਾਂ ਦੀ ਸੰਗਤ ਨੂੰ ਵੀ ਸਥਾਨ ਦੇ ਉੱਤੇ ਸੰਪਰਕ ਕਰਕੇ ਸਮਾਨ ਲੈ ਕੇ ਆਉਣਾ। ਇਹ ਨਾ ਹੋਵੇ ਵੀ ਕੋਈ ਚੀਜ਼ ਆਪਣੇ ਕੋਲ ਇੱਥੇ ਫਾਲਤੂ ਆ ਜਾਵੇ, ਕੋਈ ਚੀਜ਼ ਮੁੱਲ ਮੰਗਵਾਉਣੀ ਪਵੇ। ਨਾਲ ਹੀ ਬੇਨਤੀ ਕਰਦੇ ਹਾਂ ਕਿ ਆਪਣੇ ਰੰਗ ਦੀ ਸੇਵਾ ਵੀ ਜਿਹੜੀ ਸ਼ੁਰੂ ਕੀਤੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਹੈ ਸਾਡੇ ਨਗਰਾਂ ਦੇ ਜੋ ਕੱਲ੍ਹ ਤੋਂ ਪਰਸੋਂ ਤੋਂ ਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਕਾਸ਼ ਹੋਏ ਨੇ, ਜਿਨ੍ਹਾਂ ਦੇ ਭੋਗ 2 ਫਰਵਰੀ ਨੂੰ ਪੈਣੇ ਨੇ, ਜੋ ਕਿ ਬਾਬਾ ਗਾਜੀ ਦਾਸ ਮਹਾਰਾਜ ਦਾ 518ਵਾਂ ਅਵਤਾਰ ਦਿਹਾੜਾ ਦੋਨਾਂ ਹੀ ਨਗਰਾਂ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਨੇ। ਔਰ ਨਾਲ ਹੀ ਬੇਨਤੀ ਕਰਦੇ ਹਾਂ ਕਿ ਭੋਗ ਤੋਂ ਬਾਅਦ ਆਪਣੇ ਜੋ ਕਵੀਸਰੀ ਜਥੇ ਨੇ ਭਾਈ ਮੇਵਾ ਸਿੰਘ ਪਾਲੀਆ ਤੇ ਕੁਲਦੀਪ ਸਿੰਘ, ਉਹ ਵੀ ਸੰਗਤਾਂ ਨੂੰ ਇਤਿਹਾਸ ਸੁਣਾਉਣਗੇ, ਨਾਲ ਮਾਣੂਕਿਆਂ ਦਾ ਜਥਾ ਹੈ ਭਾਈ। ਹੋਰ ਵੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਮਾਗਮ ਦੇ ਵਿੱਚ ਆ ਕੇ ਸਹਿਯੋਗ ਦੇਣ ਦੀ ਕਿਰਪਾਲਤਾ ਕਰਿਓ। ਨਾਲ ਦੀ ਨਾਲ ਖੂਨਦਾਨ ਕੈਂਪ ਵੀ 2 ਤਰੀਕ ਨੂੰ ਲੱਗਣਾ ਹੈ। ਔਰ ਪਹਿਲਾਂ ਜਿਹੜਾ ਕੈਂਪ ਦਾ ਪ੍ਰੋਗਰਾਮ ਲਿਖ ਕੇ ਭਾਈ ਤਰਸੇਮ ਸਿੰਘ ਗਿੱਲ ਆਪਣੇ ਨਗਰ ਲਸਾੜੇ ਦੇ ਨੇ, ਪੱਤਰਕਾਰ ਵੀ ਨੇ ਔਰ ਹਿਊਮਨ ਸਰਵਿਸ ਸੁਸਾਇਟੀ ਦੇ ਆਪਣੇ ਲੁਧਿਆਣਾ ਜ਼ਿਲ੍ਹੇ ਦੇ ਚੇਅਰਮੈਨ ਵੀ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਆ ਕੇ ਇੱਥੇ ਸਹਿਯੋਗ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਦੇ ਨਾਲ ਇਸ ਸਥਾਨ ਨੂੰ ਜਾਣਿਆ ਜਾਂਦਾ ਹੈ?
ਛੋਟਾ ਨਾਮ ਬਜ਼ੁਰਗ ਜਿਹੜੇ ਸਾਡੇ ਅਨਪੜ੍ਹਤਾ ਦੇ ਨਾਲ ਲੈਂਦੇ ਤੇ ਉਹ ਬਾਬਿਆਣਾ ਸਾਹਿਬ ਕਹਿ ਕੇ ਪ੍ਰਚਾਰ ਕਰਦੇ ਤੇ, ਪਰ ਜਿਉਂ-ਜਿਉਂ ਅੱਗੇ ਗਿਆਨ ਹੋਈ ਜਾਂਦਾ ਤਾਂ ਬਾਬਾ ਗਾਜੀ ਦਾਸ ਮਹਾਰਾਜ ਦੇ ਨਾਲ ਨਾਂ ਦੇ ਨਾਲ ਇਹ ਸਥਾਨ ਦੀ ਸ਼ੋਭਾ ਹੁੰਦੀ ਹੈ।
ਜਿਹੜਾ ਅੱਜ ਦਾ ਨਾਮ ਪ੍ਰਚਲਿਤ ਹੈ ਤੇ ਕਿਸ ਨਾਮ ਦੇ ਨਾਲ ਡੇਰਾ ਜਾਣਿਆ ਜਾਂਦਾ ਹੈ?
ਡੇਰਾ ਬਾਬਾ ਗਾਜੀ ਦਾਸ ਜੀ ਨਗਰ ਲਸਾੜਾ। ਬਾਬਾ ਗਾਜੀ ਦਾਸ ਮਹਾਰਾਜ ਜੀ ਨਗਰ ਲਸਾੜੇ ਦੀ ਜੰਮਪਲ ਨੇ, ਜਿਨ੍ਹਾਂ ਦੇ ਹੋਰ ਵੀ ਕਾਫੀ ਸਥਾਨ ਨੇ ਨੂਰਪੁਰ ਬੇਦੀਆਂ ਸਾਈਡ। ਬੜੀ ਕਿਰਪਾ ਹੈ ਉਹਨਾਂ ਦੀ, ਜੋ ਵੀ ਕੋਈ ਸੰਗਤ ਉਹਨਾਂ ਦੇ ਚਰਨਾਂ 'ਚ ਜਾ ਕੇ ਮੰਗਦੀ ਹੈ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਕਿਉਂਕਿ ਸਾਡੇ ਇੱਥੇ ਕਹਿਣ ਵਾਲੀ ਗੱਲ ਨਹੀਂ, ਪ੍ਰਮਾਣ ਨੇ ਜਿਨ੍ਹਾਂ ਦੇ ਬੱਚੇ ਡਾਕਟਰਾਂ ਨੇ ਵੀ ਜਵਾਬ ਦਿੱਤਾ, ਬੱਚੀਆਂ ਲੜਕੀਆਂ ਕੋਲੇ ਬੱਚੇ ਹੋਏ ਨੇ। ਔਰ ਸਾਡੇ ਇੱਕ ਲੰਬੜਦਾਰ ਹੋਏ ਨੇ ਭੋਲਾ ਜੀ, ਜਿਨ੍ਹਾਂ ਦਾ ਜਨਮ ਛੇ ਭੈਣਾਂ ਤੋਂ ਬਾਅਦ ਹੈ। ਬੜੀ ਕਿਰਪਾ ਹੈ ਮਹਾਰਾਜ ਦੀ।
ਸਰਪੰਚ ਸਾਹਿਬ ਜੀ ਪਿੰਡ ਲਸਾੜਾ ਪੋਲੇਵਾਸ ਤੋਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੀ ਸੁਨੇਹਾ ਦਿੰਦੇ ਹੋ ਜੀ ਸੰਗਤਾਂ ਨੂੰ?
ਅਸੀਂ ਸੰਗਤਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਵੀ ਸਾਡਾ 2 ਤਰੀਕ ਦਾ ਖੂਨਦਾਨ ਕੈਂਪ ਹੈ, ਆ ਕੇ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਯੋਗਦਾਨ ਪਾਓ।